ਕਿਸ ਗੱਲ ਤੋਂ ਲੋਕ ਅਕਾਲੀ ਦਲ ਨੂੰ ਵੋਟ ਪਾਉਣ? ਕਹਿੰਦੇ ਇੰਨੀ ਵਾਰੀ ਅਕਾਲੀਆਂ ਨੂੰ ਬਣਾਇਆ, ਉਦੋਂ ਇਹਨਾਂ ਨੇ ਕੀ ਕੀਤਾ? ਕੀ ਨਸ਼ਾ ਲਿਆਂਦਾ ਤੇ ਅਕਾਲੀ ਦਲ ਨੇ ਲਿਆਂਦਾ। ਜੇ ਇੱਥੇ ਅੱਜ ਗੈਂਗਸਟਰਵਾਦ ਹੈ ਤਾਂ ਅਕਾਲੀ ਦਲ ਦੀ ਦੇਣ ਆ। ਜੇ ਅੱਜ ਇੱਥੇ ਬੇਅਦਬੀਆਂ ਹੋ ਰਹੀਆਂ ਤੇ ਅਕਾਲੀ ਦਲ ਦੀ ਦੇਣ।
ਸਿੱਧੂ ਮੂਸੇਵਾਲਾ ਕਿੰਨਾ ਮਰਾਇਆ?
ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ ਕਿ ਪਿੰਡ ਦਬੁਰਜੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਮੀਟਿੰਗ ਹੋਈ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਜੀ ਪਹੁੰਚੇ। ਸਾਡੇ ਨਾਲ ਸਮਰਥਕ ਮੌਜੂਦ ਨੇ ਅਕਾਲੀ ਦਲ ਦੇ, ਕਿਉਂਕਿ ਆਮ ਆਦਮੀ ਪਾਰਟੀ ਦੇ ਸਮੇਤ ਹੋਰ ਪਾਰਟੀਆਂ ਦੇ ਇਸ ਪਾਰਟੀ ਨੂੰ ਸਵਾਲ ਬੜੇ ਨੇ। ਮੇਰੇ ਨਾਲ ਜਗਜੀਤ ਸਿੰਘ ਜੱਗੀ ਚੋਹਲਾ ਮੌਜੂਦ ਹੈ, ਪਿੰਡ ਦੇ ਲੋਕ ਵੀ ਇੱਥੇ ਖੜੇ, ਆਪਾਂ ਗੱਲਬਾਤ ਜ਼ਰੂਰ ਕਰਾਂਗੇ। ਚੋਹਲਾ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਸਾਡੇ ਚੈਨਲ।
ਬਹੁਤ ਬਹੁਤ ਧੰਨਵਾਦ ਆਪ ਜੀ ਦਾ ਇੱਥੇ ਪਹੁੰਚਣ ਤੇ।
ਜੀ, ਕਿਸ ਗੱਲ ਤੋਂ ਲੋਕ ਅਕਾਲੀ ਦਲ ਨੂੰ ਵੋਟ ਪਾਉਣ?
ਤੁਸੀਂ ਦੇਖ ਸਕਦੇ ਜੋ ਜਦੋਂ ਦੀ ਚੋਣ ਜਾਬਤਾ ਲੱਗਾ ਆ, ਤਰਨਤਾਰਨ ਦੇ ਵਿੱਚ ਬਾਈ ਇਲੈਕਸ਼ਨ ਬਹੁਤ ਜ਼ੋਰਾਂ ਤੇ ਚੱਲ ਰਹੀ ਆ। ਹਰ ਇੱਕ ਪਾਰਟੀ, ਭਾਵੇਂ ਕੋਈ ਕਿਸੇ ਵੀ ਪਾਰਟੀ ਨਾਲ ਆਪੋ ਆਪਣਾ ਜ਼ੋਰ ਲਾ ਰਿਹਾ ਵਾ। ਪਰ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਿਹਾ ਵਾ, ਜੇ ਅਸੀਂ 30 ਕਿਲੋ ਕਣਕ ਦਿੰਦੇ ਸੀ, ਅੱਜ 5 ਕਿਲੋ ਕਣਕ ਮਿਲ ਰਹੀ ਆ। ਜੇ ਬੱਚਿਆਂ ਨੂੰ ਸਾਈਕਲ ਦਿੰਦੇ ਸੀ, ਅੱਜ ਸਾਈਕਲ ਨਹੀਂ ਮਿਲ ਰਹੇ। ਜੇ ਅਸੀਂ ਬੁਢਾਪਾ ਪੈਨਸ਼ਨ ਸ਼ੁਰੂ ਕੀਤੀ, ਇਹ ਕਹਿੰਦੇ 2500 ਕਰਾਂਗੇ, ਅੱਜ 2500 ਪੈਨਸ਼ਨ ਨਹੀਂ ਮਿਲੀ। ਜੇ ਗੱਲ ਕੀਤੀ ਜਾਵੇ ਆਪਣੇ 51,000 ਜਿਨ੍ਹਾਂ ਭੈਣਾਂ ਦਾ ਵਿਆਹ ਹੁੰਦਾ ਸੀ, ਉਹਨਾਂ ਨੂੰ ਅੱਜ ਤੱਕ ਕੁਝ ਨਹੀਂ ਮਿਲਿਆ। ਠੀਕ ਹੈ ਨਾ ਜੀ? ਤੇ ਹਜ਼ਾਰ ਹਜ਼ਾਰ ਰੁਪਇਆ ਕਹਿੰਦੇ ਸੀ ਪਹਿਲੀ ਕੈਬਨਿਟ ਦੇ ਵਿੱਚ, ਪਹਿਲੀ ਕੈਬਨਿਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਸਾਡੀਆਂ ਭੈਣਾਂ 45-45 ਹਜ਼ਾਰ ਉਡੀਕਣ ਡੀਆਂ, ਡੰਡੇ ਲੈ ਕੇ ਖਲੋਤੀਆਂ, ਪਿੰਡਾਂ 'ਚ ਵੜਦੇ ਕਿਉਂ ਨਹੀਂ ਆ? ਇਹ ਛੱਤਾਂ 'ਚੋਂ ਬਾਹਰ ਨਿਕਲ ਕੇ ਭਾਸ਼ਣ ਕਰਕੇ ਚੱਲ ਜਾਂਦੇ ਆ, ਲੋਕਾਂ 'ਚ ਆਉਂਦੇ ਕਿਉਂ ਨਹੀਂ ਆ? ਅਸੀਂ ਲੋਕਾਂ 'ਚ ਖਲੋਤੇ ਆ। ਹੁਣ ਇਹ ਪ੍ਰਧਾਨ ਸਾਡਾ ਲੋਕਾਂ 'ਚ ਆ ਕੇ ਗੱਲ ਕਰਕੇ ਗਿਆ, ਆਪਣੇ ਵਿਚਾਰ ਰੱਖ ਕੇ ਗਿਆ।
ਕਹਿੰਦੇ ਇੰਨੀ ਵਾਰੀ ਅਕਾਲੀਆਂ ਨੂੰ ਬਣਾਇਆ, ਉਦੋਂ ਇਹਨਾਂ ਨੇ ਕੀ ਕੀਤਾ?
ਦੱਸੋ, ਕੀਤਾ ਕੀ ਨਹੀਂ ਆ? ਦਿੱਤਾ ਕੀ ਨਹੀਂ ਆ? ਤੁਸੀਂ ਦੇਖ ਸਕਦੇ ਹੋ, ਜਿੰਨੀਆਂ ਵੀ ਪੰਜਾਬ ਦੇ ਵਿੱਚ ਸਕੀਮਾਂ ਵਾ, ਸ਼੍ਰੋਮਣੀ ਅਕਾਲੀ ਦਲ ਦੀ ਦੇਣ ਆ। ਜੇ ਅੱਜ ਚਾਰ ਚਾਰ ਪੰਜ ਪੰਜ ਏਅਰਪੋਰਟ ਬਣੇ ਆ, ਉਹ ਅਕਾਲੀ ਦਲ ਦੀ ਦੇਣ ਆ। ਜੇ ਚਾਰ ਚਾਰ ਛੇ ਛੇ ਲੈਨਾਂ ਦੀਆਂ ਸੜਕਾਂ ਬਣੀਆਂ ਜਾਂ ਵਰਲਡ ਕੱਪ, ਕਬੱਡੀ ਕੱਪ ਹੋਏ ਆ, ਜਿੰਨੇ ਵੀ ਮੰਡੀਆਂ, ਜੇ ਮੰਡੀਕਰਨ ਹੋਇਆ ਵਾ ਤੇ ਉਹ ਅਕਾਲੀ ਦਲ ਦੇ ਰਾਜ 'ਚ ਹੀ ਹੋਇਆ ਵਾ। ਜੇ ਅੱਜ ਥਰਮਲ ਪਲਾਂਟ ਲੱਗੇ ਆ ਤੇ ਉਹ ਅਕਾਲੀ ਦਲ ਦੇ ਰਾਜ 'ਚ ਹੀ ਲੱਗੇ ਆ। ਜੇ ਅੱਜ ਦਰਬਾਰ ਸਾਹਿਬ ਜਦੋਂ ਜਾਈਏ, ਦੇਖੋ ਗੁਰੂ ਰਾਮਦਾਸ ਦੀ ਨਗਰੀ ਸੀ, ਕਿੰਨਾ ਉੱਥੇ ਬੁਰਾ ਹਾਲ ਸੀ। ਜੇ ਉੱਥੇ ਤਾਰਾਂ ਜਾਂ ਉੱਥੇ ਮਤਲਬ ਜਾਨਵਰ ਆਉਂਦੇ ਸੀ, ਜੇ ਉੱਥੇ ਹਟਾਏ ਆ ਤੇ ਕਿੰਨੇ ਹਟਾਏ ਆ? ਉਹ ਅਕਾਲੀ ਦਲ ਦੇ ਰਾਜ 'ਚ ਹੀ ਹੋਏ ਆ। ਜੇ ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਬਣੀ ਆ ਤੇ ਅਕਾਲੀ ਦਲ ਦੇ ਰਾਜ 'ਚ ਹੀ ਬਣੀ ਆ। ਜੇ ਛੋਟਾ ਘੱਲੂਘਾਰਾ, ਵੱਡਾ ਘੱਲੂਘਾਰਾ, ਵਿਰਾਸਤੇ ਖਾਲਸਾ ਜੇ ਬਣਿਆ, ਉਹ ਅਕਾਲੀ ਦਲ ਦੇ ਰਾਜ 'ਚ ਹੀ ਬਣਿਆ ਵਾ। ਅੱਠਵਾਂ ਅਜੂਬਾ ਜੇ ਬਣਿਆ ਵਾ ਤੇ ਅਕਾਲੀ ਦਲ ਦੇ ਰਾਜ 'ਚ ਬਣਿਆ ਵਾ। ਅੱਜ ਗੱਲਾਂ ਕਰੀ ਜਾਣ, ਜੇ ਭੈਣਾਂ ਨੂੰ ਪਹਿਲੀ ਵਾਰੀ ਮਹਿਲਾ ਪੁਲਿਸ ਲਿਆਂਦੀ ਆ ਤੇ ਉਹ ਅਕਾਲੀ ਦਲ ਦੇ ਰਾਜ 'ਚ ਹੀ ਆਈ ਆ। ਜਿੰਨੇ ਵੀ ਮੁਲਾਜ਼ਮ ਤੁਸੀਂ ਦੇਖ ਸਕਦੇ ਜੋ ਜੇ ਆਏ ਆ ਤੇ ਉਹ ਅਕਾਲੀ ਦਲ ਦੇ ਰਾਜ 'ਚ ਹੀ ਆਏ ਆ। ਇਹਨਾਂ ਦਾ ਤੁਸੀਂ ਦੇਖ ਸਕਦੇ ਜੋ ਇਹ 4.5 ਲੱਖ ਰੁਪਇਆ ਡੀਏ ਪੰਜਾਬ ਪੁਲਿਸ ਦਾ ਨਾ ਕਾਂਗਰਸ ਸਰਕਾਰ ਨੇ ਦਿੱਤਾ, ਨਾ ਝਾੜੂ ਵਾਲਿਆਂ ਨੇ ਦਿੱਤਾ। ਜੇ ਦਿੱਤਾ ਤੇ ਉਹ ਸਿਰਫ ਸ਼੍ਰੋਮਣੀ ਅਕਾਲੀ ਦਲ ਪ੍ਰਕਾਸ਼ ਸਿੰਘ ਬਾਦਲ ਜੀ ਨੇ ਕੀਤਾ।
ਬਿਨਾਂ ਟੈਸਟ ਤੋਂ ਥਾਣੇਦਾਰ ਬਣਾਏ ਸਾਰੇ।
ਅਸੀਂ ਜਦੋਂ ਇਸ ਪਿੰਡ ਦੇ ਪ੍ਰਚਾਰ ਕਰ ਰਹੇ ਸੀ ਨਾ, ਤੇ ਲੋਕ ਕਹਿੰਦੇ ਸੀ, ਯਾਰ ਬਾਦਲ ਸਾਹਿਬ ਵਰਗਾ ਮੁੱਖ ਮੰਤਰੀ ਨਹੀਂ ਹੈਗਾ ਤੇ ਨਾ ਹੀ ਕੋਈ ਹੋਣਾ।
ਪੁਲਿਸ ਵਾਲਿਆਂ ਨੂੰ ਬਿਨਾਂ ਟੈਸਟ ਤੋਂ ਸਾਰੇ ਥਾਣੇਦਾਰ ਬਣਾਏ ਆ।
ਠੀਕ ਹੈ ਨਾ ਜੀ? ਇਹਨਾਂ ਲੋਕਾਂ ਨੇ ਸਿਰਫ ਗੱਲਾਂ ਕਰਨੀਆਂ, ਲੋਕਾਂ 'ਚ ਤੇ ਆਉਣ, ਲੋਕਾਂ ਦੀ ਕਚਹਿਰੀ ਸਾਰਾ ਕੁਝ ਹੋਣਾ, ਲੋਕਾਂ ਨੇ ਵੋਟਾਂ ਪਾਉਣੀਆਂ ਵਾ, ਇਹ ਹਵਾ 'ਚ ਵੋਟ ਪੈਣੀ ਨਹੀਂ। ਇਹ ਲੋਕ
ਜਿਹੜਾ ਚੋਹਲਾ ਸਾਹਿਬ ਇਹਨਾਂ ਵੱਲੋਂ ਕਿਹਾ ਜਾਂਦਾ ਕਿ ਨਸ਼ਾ ਲਿਆਂਦਾ ਤੇ ਅਕਾਲੀ ਦਲ ਨੇ ਲਿਆਂਦਾ, ਜੇ ਇੱਥੇ ਅੱਜ ਗੈਂਗਸਟਰਵਾਦ ਹੈ ਤਾਂ ਅਕਾਲੀ ਦਲ ਦੀ ਦੇਣ ਹੈ, ਜੇ ਅੱਜ ਇੱਥੇ ਬੇਅਦਬੀਆਂ ਹੋ ਰਹੀਆਂ ਤੇ ਅਕਾਲੀ ਦਲ ਦੀ ਦੇਣ ਹੈ।
ਸਿੱਧੂ ਮੂਸੇਵਾਲਾ ਕਿਹਨਾਂ ਮਰਾਇਆ? ਦੀਪ ਸਿੱਧੂ ਕਿਹਨੇ ਮਰਾਇਆ? ਠੀਕ ਹੈ ਨਾ ਜੀ? ਇਹ ਲੋਕਾਂ ਨੇ, ਇਹ ਆਮ ਆਦਮੀ ਪਾਰਟੀ ਨੇ ਰੋਜ਼ ਹੀ, ਰੋਜ਼ ਕਿਸੇ ਦਾ ਮਾਂ ਦਾ ਪੁੱਤ ਮਰਦਾ, ਭਾਵੇਂ ਟੀਕੇ ਨਾਲ ਮਰਦਾ, ਭਾਵੇਂ ਗੋਲੀ ਨਾਲ ਮਰਦਾ।
10 ਸਾਲਾਂ 'ਚ
ਸਾਡੇ ਤੇ ਜਾਮਾ ਰਾਵਾ ਦੋ ਸਗੇ ਭਰਾ ਨਸ਼ਾ ਕਰਕੇ ਮੌਤ ਹੋ ਗਈ ਉਹਨਾਂ ਦੀ।
ਇਹਨਾਂ ਦੇ
ਅੱਜ ਅਕਾਲੀ ਦਲ, ਅੱਜ ਸਾਡੀ ਸੱਤਾ ਨੂੰ ਗਈ ਨੂੰ ਤੇ 8 ਸਾਲ ਹੋ ਗਏ ਆ।
ਹੁਣ ਕਿਉਂ ਆਇਆ? ਹੁਣ ਕਿੱਥੋਂ ਆ ਗਿਆ?
ਇਹ ਜ਼ਿੰਮੇਵਾਰ ਇਹ ਆ, ਸਾਨੂੰ ਕਰੀ ਜਾਂਦੇ ਆ। 8 ਸਾਲ ਹੋ ਗਏ ਆ, ਜ਼ਿੰਮੇਵਾਰੀ ਇਹਨਾਂ ਦੀ ਬਣਦੀ ਆ।
ਡਬਲ ਹੋ ਗਿਆ, ਉਹ ਕਿਉਂ ਹੋ ਗਿਆ?
ਸਾਡੇ ਮਾਝੇ ਵਾਲੇ ਦੀ ਕਹਾਵਤ ਆ, ਇਹ ਚਾਰ ਕੁ ਦਿਨ ਵੋਟੀ ਵੇਂਹਦੇ ਆ ਤੇ 4 ਸਾਲ ਹੋ ਗਏ ਉਹਨੂੰ ਵੇਂਹਦੇ ਵੇਂਹਦੇ। ਹੁਣ ਇਹ ਰਿਸ਼ਤਾ ਜੋੜਨ ਨੂੰ ਕਹਿੰਦੇ, ਪਿੰਡ ਵਾਲੇ ਕਹਿੰਦੇ ਇਹ ਨਹੀਂ ਜੋੜਨਾ।
ਕਹਿੰਦੇ ਯੁੱਧ ਚਲਾਇਆ ਨਸ਼ਿਆਂ ਖਿਲਾਫ।
ਜੋਧੀ ਜੋਧੀ ਚਲਾਉਂਦੇ ਆ, ਪੈਸੇ ਇਕੱਠੇ ਕਰਨ ਦੇ ਆ। ਕਦੀ ਕਹਿੰਦੇ ਇੰਨੇ ਕੁਇੰਟਲ ਫੜੀ ਗਈ, ਇੰਨੇ ਕਿਲੋ ਫੜੀ ਗਈ, ਕਿੱਥੋਂ ਆਉਂਦੀ ਆ? ਕਿੱਥੋਂ ਆਉਂਦੀ ਆ? ਜਿਹੜੀ ਨਹੀਂ ਫੜੀ ਗਈ, ਉਹ ਕਿਹਨੇ ਲਿਆ ਕੇ ਦਿੱਤੀ ਆ? 7.5 ਕਰੋੜ ਤੁਹਾਡੇ ਭੁੱਲਰ ਤੋਂ ਫੜਿਆ ਗਿਆ, 4 ਕਿਲੋ ਸੋਨਾ ਫੜਿਆ ਗਿਆ। 1-1 ਗ੍ਰਾਮ ਸਾਡੇ ਤੋਂ ਸੋਨਾ ਨਹੀਂ ਹੈਗਾ ਕਿਸੇ ਦੇ ਘਰਾਂ 'ਚ। ਇਹਨਾਂ ਨੇ ਚਾਰ ਚਾਰ ਸ਼ਰਾਬ ਵਿਕੀ 5-5, 10-10 ਲੱਖ ਦੀ ਇੱਕ ਬੋਤਲ ਹੀ ਆ ਪ੍ਰਧਾਨ ਜੀ। ਇਹ ਕਿੱਥੋਂ ਆਈਆਂ? ਇਹ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਇਹ ਲੁੱਟਿਆ ਇਹਨਾਂ ਨੇ।
ਲੁੱਟ।
ਇਹ ਭੁੱਲਰ ਵਰਗੇ ਕਈ ਇਹੋ ਜਿਹੇ ਅਫਸਰ ਆ ਜਿਹੜੇ ਇਸ ਆਮ ਆਦਮੀ ਪਾਰਟੀ ਦੇ ਸ਼ਿਕਾਰ ਹੋਏ ਆ। ਉਹ ਵਿਜੇ ਸਿੰਗਲਾ ਸੀ ਜਿਹੜਾ ਮੁੱਖ ਮੰਤਰੀ ਖੁਦ ਗਵਾਹ, ਮੁੱਖ ਮੰਤਰੀ ਪੰਜਾਬ ਦਾ ਖੁਦ ਗਵਾਹ, ਕਹਿੰਦਾ ਇੱਕ ਪਰਸਨ ਮੰਗਦਾ ਸੀ, ਮੈਂ ਇਹਨੂੰ ਮੰਤਰੀ ਪਦ ਤੋਂ ਲਾਹਤਾ, ਇਹਨੂੰ ਜੇਲ੍ਹ ਭੇਜਤਾ। ਅੱਜ ਮੁੱਖ ਮੰਤਰੀ ਦੀ ਨਾਲ ਦੀ ਕੁਰਸੀ ਤੇ ਬੈਠਾ ਹੁੰਦਾ। ਕੀ ਗੱਲ, ਹੁਣ ਸਾਫ਼ ਹੋ ਗਿਆ? ਇਹ ਝੂਠ ਮਾਰਦੇ ਆ, ਸ਼ਰਾਬੀਆਂ ਦੀ ਸਰਕਾਰ ਆ, ਝੂਠਾਂ ਦੀ ਸਰਕਾਰ ਆ। ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਇਹ ਸਮਝਦੇ ਆ।
ਤਰਨਤਾਰਨ ਹਲਕੇ ਦੇ ਲੋਕਾਂ ਨੂੰ ਸੁਨੇਹਾ ਕੀ ਹੈ ਚੋਹਲਾ ਸਾਹਿਬ?
ਅਸੀਂ ਇੱਕ ਹੀ ਸੁਨੇਹਾ ਜੀ, ਮਾਝੇ ਦੇ ਲੋਕ ਬੜੇ ਜੁਝਾਰੂ ਆ, ਬੜੇ ਇਹਨਾਂ ਨੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਇੱਥੇ ਪੰਜਾਬ ਫਤਿਹ ਕਰਨ ਵਾਸਤੇ ਘਲਾਇਆ ਸੀ ਨਾ, ਤੇ ਕਹਿੰਦੇ ਸੀ ਮਾਝੇ ਵਾਲੇ ਲੋਕਾਂ ਨੂੰ ਜ਼ਰੂਰ ਨਾਲ ਲੈ ਕੇ ਜਾਣਾ। ਅੱਜ ਮਾਝੇ ਵਾਲੇ 2027 ਦਾ ਮੁੱਢ ਬੰਨ੍ਹਣਗੇ। 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਊਗੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨਗੇ। ਧੰਨਵਾਦ।
ਜੀ ਬਜ਼ੁਰਗੋ, ਅਕਾਲੀ ਦਲ ਨੂੰ ਹੀ ਵੋਟ ਕਿਉਂ ਪਾਈ ਜਾਵੇ?
ਭਾਈ, ਇਹ ਮੇਰੇ ਨਾਲ ਵੀ ਬੜਾ ਚਿਰ ਵੇਖ ਲਿਆ, ਪਰ ਨਹੀਂ, ਇਹ ਸਾਡੀ ਕੋਈ ਨਹੀਂ ਸੁਣਾਈ ਹੁੰਦੀ ਹੈ।
ਅੱਛਾ ਜੀ।
ਤੇ ਅੱਕ ਕੇ ਫਿਰ ਸਾਨੂੰ ਇੱਧਰ ਹੀ ਆਉਣਾ ਪੈਣਾ।
ਅੱਛਾ ਜੀ।
ਨਹੀਂ, ਸ਼ੁਰੂ ਤੋਂ ਬਚਪਨ ਤੋਂ ਵੀ ਇੱਧਰ ਰਹੇ ਆ ਤੇ ਹੁਣ ਵੀ ਇੱਧਰ ਹੀ ਆਉਣਾ।
ਅੱਛਾ ਜੀ, ਪਹਿਲਾਂ ਭਗਵੰਤ ਮਾਨ ਜੀ ਨੂੰ ਪਾਈਆਂ ਸੀ ਵੋਟਾਂ?
ਨਾ, ਪਾਈਆਂ, ਪਰ ਜਾਂ ਉਹਨੇ ਸਾਡੀ ਸੁਣੀ ਨਹੀਂ।
ਅੱਛਾ ਜੀ।
ਨਾ ਜੀ, ਨਾ, ਕੋਈ ਨਹੀਂ ਸਾਡੀ ਸੁਣਾਈ ਹੋਈ।
ਅੱਛਾ ਜੀ। ਕੌਣ ਤੁਹਾਨੂੰ ਲੱਗਦਾ ਕਿ ਜਿਹੜਾ ਗਰੀਬਾਂ ਦਾ ਸਵਾਰ ਸਕਦਾ?
ਉਹ ਕਣਕ ਵੀ ਤੇ ਤੋਂ ਚੱਲੀ ਆ, ਅਕਾਲੀ ਦਲ ਤੋਂ ਹੀ।
ਅੱਛਾ ਜੀ।
ਸਾਰਾ ਸਮਾਨ ਅਕਾਲੀ ਦਲ ਤੋਂ ਚੱਲਿਆ ਤੇ ਹੁਣ ਵੀ ਇਹ ਤੋਂ ਹੀ ਚੱਲਣਾ। ਇਹਨਾਂ ਤੋਂ ਨਹੀਂ ਕੱਖ ਵੀ ਚੱਲਿਆ ਤੇ ਨਾ ਚਲਾਉਣਾ ਇਹਨਾਂ ਨੇ।
ਹਾਂਜੀ, ਫਿਰ
ਹਾਂਜੀ।
ਕੀ ਕਹਿਣਾ?
ਦੱਸਣ ਵਾਲੀ ਗੱਲ ਕੋਈ ਰਹਿ ਨਹੀਂ ਗਈ। ਉਹ ਕੋਈ ਮੇਰੇ ਜੋ ਮੈਂ ਦੱਸਦਾ, ਮੇਰੇ ਮੁਤਾਜ ਨਹੀਂ, ਜਿੰਨੀਆਂ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਨੇ ਚਲਾਈਆਂ, ਉਹਦੀਆਂ ਚਲਾਈਆਂ ਹੋਈਆਂ ਸਕੀਮਾਂ ਨਾ ਕਾਂਗਰਸ ਸਾਂਭ ਸਕੀ ਆ, ਨਾ ਆਮ ਪਾਰਟੀ ਨੇ ਸੰਭਾਲਿਆ। ਨਵੀਆਂ ਤੇ ਕੀ ਚਲਾਉਣੀਆਂ ਸੀ, ਜਿਹੜੀਆਂ ਪਹਿਲੀਆਂ ਚੱਲ ਰਹੀਆਂ ਸੀ ਉਹ ਵੀ ਇਹਨਾਂ ਜ਼ਬਤ ਕਰ ਦਿੱਤੀਆਂ। ਹੁਣ ਲੋਕੀ ਰੋ ਰੋ ਕੇ, ਪੁਕਾਰ ਪੁਕਾਰ ਕੇ, ਮੈਂ ਪਿੰਡਾਂ ਵਿੱਚ ਗਿਆ, ਸ਼ਹਿਰਾਂ ਕਲੋਨੀਆਂ ਵਿੱਚ ਗਿਆ, ਹਰ ਬੱਚਾ ਆਪ ਮੁਹਾਰੇ ਬੋਲਦਾ ਵੀ ਇਹਨਾਂ ਸਰਕਾਰਾਂ ਨਾਲੋਂ ਤੇ ਅਕਾਲੀ ਦਲ ਸਰਕਾਰ ਹੀ ਚੰਗੀ ਸੀ। ਇਹ ਕਹਿੰਦੇ ਸੀ ਨਸ਼ਾ ਢਾ ਦਿਆਂਗੇ, ਜੇ ਬਲੇਮ ਕਰਦੇ ਆ ਅਕਾਲੀ ਦਲ ਤੇ ਨਸ਼ਾ ਲਿਆਂਦਾ, ਤੇ ਹੁਣ 10 ਸਾਲਾਂ 'ਚ ਇਹਨਾਂ ਮੁਕਾਇਆ ਕਿਉਂ ਨਹੀਂ ਆ? ਉਹ ਤੇ ਡਬਲ ਤੋਂ ਵੀ ਕਈ ਗੁਣਾ ਵੱਧ ਗਿਆ।
ਕੀ ਨਾਰਾ ਹੈ ਹੁਣ?
ਹਾਂਜੀ।
ਕੀ ਲੋਕ
ਨਾਰਾ ਇਹੋ ਹੀ ਆ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾ ਪੰਜਾਬ ਨੂੰ ਕੋਈ ਨਹੀਂ ਸਾਂਭ ਸਕਦਾ।
ਜੀ, ਧੰਨਵਾਦ ਜੀ। ਸੋ ਤੁਸੀਂ ਵੇਖ ਸਕਦੇ ਹੋ ਕਿ ਅੱਜ ਰਟੌਲ ਦੇ ਨਜ਼ਦੀਕ ਪਿੰਡ ਦਬੁਰਜੀ, ਜਿੱਥੇ ਕਿ ਅੱਜ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਇੱਥੇ ਇੱਕ ਮੀਟਿੰਗ ਹੋਈ ਅਤੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੀ ਪਹੁੰਚੀ, ਸਾਡੀ ਕੋਈ ਲੋਕਾਂ ਨਾਲ ਗੱਲਬਾਤ ਹੋਈ ਹੈ। ਤੁਸੀਂ ਬਣੇ ਰਹੋ ਸਾਡੇ ਨਾਲ, ਬਹੁਤ ਬਹੁਤ ਧੰਨਵਾਦ।